ਅਲਹ ਲਹੂੰ ਤੋ ਕਿਆ ਕਹੂੰ, ਕਹੂੰ ਤੋ ਕੋ ਉਪਕਾਰ।
ਹੁਣ ਗੱਲ ਉਹ ਅੱਲਾ ਦੀ ਕਰਦੇ ਨੇ, ਭਗਵਾਨ ਦੀ ਜਾਣ ਕੇ ਨਹੀਂ ਕਰਦੇ, ਕਿਉਂਕਿ ਮੁਸਲਮਾਨੀ ਘਰ ਚੋਂ ਆਏ ਹੋਏ ਨੇ ਨਾ ਜਨਮ ਤੋਂ। ਅੱਲਾ ਕਹਿੰਦੇ ਜੇ ਮੈਂ ਅੱਲਾ ਨੂੰ ਪ੍ਰਾਪਤ ਕਰ ਲਵਾਂ, ਅੱਲਾ ਨਾਲ ਜੁੜ ਜਾਵਾਂ, ਤਾਂ ਮੈਂ ਦੱਸੂਗਾ ਕੀ। ਅੱਲਾ ਤਾਂ ਅੱਲਾ ਵਰਗਾ ਤਾਂ ਹੋਰ ਕੁਛ ਹੈ ਹੀ ਨਹੀਂ, ਮੈਂ ਕੀ ਦੱਸੂ, ਕੀ ਸਬੂਤ ਹੈ ਮੇਰੇ ਕੋਲ ਅੱਲਾ ਨਾਲ ਮੈਂ ਜੁੜ ਗਿਆ? ਕਿਵੇਂ ਤੂੰ ਇਹਨੂੰ ਕਹੂੰ ਮੈਂ ਜੁੜਿਆ ਹੋਇਆ? ਅਲਹ ਲਹੂੰ ਤਾਂ ਕਿਆ ਕਹੂੰ, ਅੱਲਾ ਕਿਹਨੂੰ ਕਹਿੰਦੇ ਨੇ? ਅੱਲਾ ਤਾਂ ਇੱਥੇ ਭਾਵ ਕੀ ਹੈ? ਅੱਲਾ ਸ਼ਬਦ Guru ਦਾ ਹੀ ਨਾਮ ਹੈ, ਸ਼ਬਦ Guru ਹੈ ਉਹਦਾ ਨਾਮ ਅੱਲਾ ਹੈ। ਅੱਬਲ ਅੱਲੋ ਉਪਾਇਆ ਕਿਹਨੇ? ਹੁਕਮ ਨੇ ਉਪਾਇਆ। ਕਿਹਨੇ? ਹੁਕਮ ਨੇ ਉਪਾਇਆ ਨਾ। ਬਸ ਇਸ ਕਰਕੇ ਹੁਕਮ ਅਰਥ ਕੀਤਾ, ਮੈਂ ਆਪਣੇ ਕੋਲੋਂ ਨਹੀਂ ਕੀਤਾ। ਅੱਲੋ ਦਾ ਅਰਥ ਹੀ ਦੱਸਿਆ ਉੱਥੇ ਕਬੀਰ ਨੇ। ਅੱਲੋ ਦਾ ਅਰਥ ਹੈ ਦੱਸਿਆ, ਅੱਲਾ ਕਿਹਨੂੰ ਕਹਿੰਦੇ ਨੇ, ਉਹ ਅਰਥ ਦੱਸਦੇ ਨੇ ਲਫ਼ਜ਼ਾਂ ਦੇ, ਅਸੀਂ ਪਤਾ ਨਹੀਂ ਕੀ ਸਮਝਦੇ।
ਹੁਕਮ ਤੇ ਸਭ
ਲਫ਼ਜ਼ਾਂ ਦੇ ਅਰਥ ਦੱਸਦੀ ਹੈ ਬਾਣੀ ਇਹੋ ਜਿਹੀਆਂ ਗੱਲਾਂ ਕਰਕੇ, ਅਸੀਂ ਤਾਂ ਕੁਝ ਹੋਰ ਸਮਝੀ ਜਾਂਦੇ ਹਾਂ, ਪਤਾ ਨਹੀਂ ਕੀ ਕਹਿ ਉਹਨੇ। ਅੱਲੋ ਦਾ ਮਤਲਬ ਕੀ ਹੈ ਇਹ ਦੱਸਿਆ। ਅੱਬਲ ਅੱਲੋ ਨੂਰ ਉਪਾਇ।
ਨੂਰ ਪਾਇਆ।
ਨੂਰ ਕਿਹਦੇ ਨਾਲ ਪੈਦਾ ਹੋਇਆ? ਹੁਕਮ ਨਾਲ ਪੈਦਾ ਹੋਇਆ। ਸਾਰੀ ਸ੍ਰਿਸ਼ਟੀ ਹੁਕਮ ਨਾਲ ਸਾਜੀ ਹੈ। ਜੰਮਣ ਮਰਨਾ ਹੁਕਮ ਹੈ ਨਾ, ਬਸ ਅੱਲੋ ਦਾ ਮਤਲਬ ਹੁਕਮ ਹੈ, ਕੋਈ ਬੰਦਾ ਨਹੀਂ ਹੈ।
ਅਲਹ ਲਹੂੰ ਤੋ ਕਿਆ ਕਹੂੰ, ਕਹੂੰ ਤੋ ਕੋ
ਜੇ ਮੈਂ ਹੁਕਮ ਨਾਲ ਜੁੜ ਜਾਵਾਂ, ਹੁਕਮ ਬੁੱਝ ਲਵਾਂ, ਹੁਕਮ ਬੂਝ ਪਰੰਪਰ ਪਾਈ। ਜੇ ਮੇਰੀ ਸੁਰਤ ਸ਼ਬਦ ਨਾਲ ਜੁੜ ਜਾਵੇ ਧੁਰ ਕੀ ਬਾਣੀ ਨਾਲ, ਮੈਂ ਦੱਸੂਗਾ ਕੀ ਕਿਸੇ ਨੂੰ?
ਕਹੂੰ ਤੋ ਕੋ ਉਪਕਾਰ।
ਮੈਂ ਸਿਰਫ ਉਹਦਾ ਕੋਈ ਉਪਕਾਰ ਜੋ ਕਰ ਰਿਹਾ, ਹੁਕਮ ਨਾਲ ਜੋ ਹੋ ਰਿਹਾ ਉਹੀ ਬਿਆਨ ਕਰੂੰਗਾ। ਕੁਦਰਤ ਜੋ ਵਰਤ ਰਹੀ ਹੈ, ਭਾਣਾ ਸਾਰਾ ਉਹਦਾ ਵਰਤ ਰਿਹਾ, ਉਹੀ ਦੱਸੂ ਵੀ ਆਹ ਜਿਹੜਾ ਵਰਤ ਰਿਹਾ ਇਹਦੇ ਪਿੱਛੇ ਅੱਲੋ ਕੰਮ ਕਰਦਾ, ਅੱਲੋ ਦੀ ਉਹ ਸ਼ਕਤੀ ਕੰਮ ਕਰਦੀ ਹੈ ਇਹਦੇ ਪਿੱਛੇ, ਉਹਦੀਆਂ ਸ਼ਕਤੀਆਂ ਹੀ ਦੱਸੂਗਾ ਮੈਂ, ਹੋਰ ਕੁਝ ਨਹੀਂ ਦੱਸ ਸਕਦਾ। ਸ਼ਕਤੀਆਂ ਤੁਹਾਡੇ ਸਾਹਮਣੇ ਨੇ ਉਹਦੀਆਂ ਵਿੱਚ। ਕੁਦਰਤ ਹਰ ਪ੍ਰਭ, ਕੁਦਰਤ ਤੋਂ ਕਾਦਰ ਦਾ ਦਰਸ਼ਨ ਕਰਾਉਂਗਾ ਮੈਂ, ਹੋਰ ਕੁਝ ਨਹੀਂ ਕਰ ਸਕਦਾ।
ਵਸੈ ਜੀਉ।
ਕੁਦਰਤ ਉਹਦੇ ਸਾਹਮਣੇ ਹੈ ਤੁਹਾਡੇ, ਕਾਦਰ ਵਿੱਚ ਉਹਦੇ ਲੁਕਿਆ ਹੋਇਆ ਸਭ ਕੁਝ ਵਰਤੇ ਤੇਰਾ ਭਾਣਾ।
ਕੱਛੂ ਕੁੰਮੀ ਦੀ ਗੱਲ ਕੀਤੀ, ਉਹਦੇ ਬੱਚੇ ਬਾਹਰ ਹੁੰਦੇ ਨੇ ਪਾਣੀ ਤੋਂ, ਉਹਨਾਂ ਦੇ ਖੰਭ ਨਹੀਂ ਉੱਡ ਕੇ ਆ ਜਾਣ, ਉਹ ਪਾਣੀ ਵੱਲ ਨੂੰ ਕਿਉਂ ਆਉਂਦੇ ਨੇ, ਦੂਜੇ ਪਾਸੇ ਨੂੰ ਕਿਉਂ ਨਹੀਂ ਚਲੇ ਜਾਂਦੇ? ਬੀਜ ਮੰਤਰ ਸਭ ਕੋ ਗਿਆਨ, ਉਹਨਾਂ ਨੂੰ ਗਿਆਨ ਹੈ। ਕੂੰਜ ਦੇ ਬੱਚੇ ਨੇ, ਛੱਡਿਆ ਹੁੰਦੀ ਹੈ ਕੂੰਜ, ਕੌਣ ਪਾਲਦਾ ਇੰਨਾ ਚਿਰ? ਤੂੰ ਕਿਉਂ ਚਿੰਤਾ ਕਰਦਾ? ਜਿਹਨੇ ਪੈਦਾ ਕੀਤਾ ਉਹ ਪਾਲਦਾ। ਉਹਨੇ ਪਹਿਲਾਂ ਹੀ ਇੰਨਾ ਰਾਸ਼ਨ ਉਹਨੇ 'ਚ ਰੱਖਿਆ ਵੀ ਇੰਨਾ ਚਿਰ ਕੂੰਜਾਂ ਨੇ ਆਉਣਾ ਨਹੀਂ, ਇਹਨੂੰ ਇੰਨਾ ਚਿਰ ਜਿਉਂਦਾ ਰੱਖਣਾ। ਉਹਦਾ ਸਰੀਰ ਇਹੋ ਜਿਹਾ ਬਣਾਇਆ, ਸਰੀਰ ਐਸਾ ਬਣਾਇਆ ਉਹਦਾ, ਪਹਿਲਾਂ ਹੀ ਉਹਨੂੰ ਪਤਾ ਨਹੀਂ, ਸਭ ਪਤਾ ਸੀ। ਇਸ ਕਰਕੇ ਇਹ ਜਿਹੜੀ ਸਾਰੀ ਚੀਜ਼ ਦੀ ਸਟੱਡੀ ਹੈ, ਕੁਦਰਤ ਦੀ ਸਟੱਡੀ ਹੈ, ਕਾਦਰ ਦੇ ਗੁਣ ਨੇ, ਇਹਦੇ ਚੋਂ ਉਹਨੂੰ ਪਛਾਣਿਆ, ਉਹਦੀ ਸ਼ਕਤੀ ਨੂੰ ਪਛਾਣਿਆ, ਉਹਦੇ ਗੁਣਾਂ ਨੂੰ ਪਛਾਣਿਆ। ਹਾਂਜੀ,
ਬਟਕ ਬੀਜ ਮੈਂ ਰਵ ਰਹਿਓ, ਜਾ ਕੋ ਤੀਨ ਲੋਕ ਵਿਸਥਾਰ।
ਭਟਕ ਬੀਜ ਮੇ ਰਬ ਰਹਿਓ। ਦੇਖੋ, ਜਿਹਦਾ ਤਿੰਨਾਂ ਲੋਕਾਂ ਦੇ ਵਿੱਚ ਵਿਸਤਾਰ ਹੈ, ਸਾਰੇ ਜੀਵ ਨੇ, ਉਹ ਕਿਵੇਂ ਸਾਰਿਆਂ 'ਚ ਕਿਵੇਂ ਕਹਿੰਦੇ ਇੱਕ ਬਰੋਟਾ ਹੁੰਦਾ, ਉਹਦੇ ਬੀਜ ਨੇ, ਬੀਜ ਨੇ ਸਾਰਿਆਂ 'ਚ ਬਰੋਟੇ ਨੇ, ਸਾਰੇ ਬੀਜਾਂ 'ਚ ਹੈ ਨਾ ਬਰੋਟੇ। ਇਸ ਕਰਕੇ ਬੀਜ ਰੂਪ ਹੈ ਸਾਰੇ। ਹੁਕਮ ਬਿਰਛ ਹੈ, ਇਹ ਬੀਜ ਹੈ, ਬੀਜ ਵਿੱਚ ਸਾਰਿਆਂ 'ਚ ਉਹੇ ਜਿਹਾ ਹੀ ਹੁਕਮ ਹੈ, ਇਹ ਚੋਂ ਹੀ ਹੁਕਮ ਪ੍ਰਗਟ ਹੋਣਾ ਹੈ। ਸ਼ਬਦ ਸਾਰਿਆਂ 'ਚ ਇੱਕੋ ਹੀ ਪ੍ਰਗਟ ਹੋਣਾ ਜਾਂ ਇਹਨੇ ਜੰਮਣਾ, ਜਿਵੇਂ ਸਾਰਿਆਂ 'ਚ ਇੱਕੋ ਹੀ ਬਰੋਟਾ ਪੈਦਾ ਹੁੰਦਾ। ਇਹ ਬੀਜ ਰੂਪ ਹੈ ਨਾਮ ਦਾ। ਨਾਮਾ ਬੀਜ ਨੂੰ ਕਹਿੰਦੇ ਨੇ। ਇਹ ਨਾਮਾ ਹੈ ਨਾ, ਨਾਮਾ ਕੀ ਹੁੰਦਾ? ਨਾਮ ਦਾ ਬੀਜ। ਕੰਨਾ ਲੱਗ ਗਿਆ,
ਹੋਏ ਹੋਏ।
ਨਾਮਾ ਕਹੇ ਤਲੋਚਨਾ। ਨਾਮਾ ਨਾਮ ਦੇ ਬੀਜ ਨੂੰ ਕਿਹਾ। ਨਾਮ ਦੇ ਹੋਰ ਚੀਜ਼ ਹੈ, ਨਾਮ ਦੇਵ ਹੋਰ ਚੀਜ਼ ਹੈ, ਨਾਮਾ ਹੋਰ ਚੀਜ਼ ਹੈ। ਜਦ ਇੱਕ ਹੋ ਗਿਆ ਫਿਰ ਨਾਮਾ। ਨਾਮਾ ਲਫ਼ਜ਼ ਹੋਰ ਸੈਂਸ ਵਿੱਚ ਵੀ ਆਇਆ ਹੈ, ਇਹ ਹੋਰ ਜਗ੍ਹਾ ਵੀ ਆਇਆ ਹੈ, ਉਹ ਨਾਮਦੇਵ ਦੀ ਸੈਂਸ ਵਿੱਚ ਨਹੀਂ ਆਇਆ। ਇਹ ਬੀਜ ਹੈ, ਜਿੰਨਾ ਚਿਰ ਇਹ ਦੋ ਬੀਜ ਹੈ ਨਾ, ਓਨਾ ਚਿਰ ਇਹਨੂੰ ਪੂਰਨ ਗਿਆਨ ਨਹੀਂ ਹੈ।
ਨਾਮੋ ਮਾਇਆ ਮੋਹਿਆ।
ਉਹ ਕਹਿ ਰਿਹਾ ਤਾਂ ਉਹ ਤਾਂ ਉਹ ਤਾਂ ਅਗਿਆਨੀ ਕਹਿ ਰਿਹਾ।
ਬਟਕ ਬੀਜ ਮੈਂ ਰਵ ਰਹਿਓ, ਜਾ ਕੋ ਤੀਨ ਲੋਕ ਵਿਸਥਾਰ।
ਗਾਹਾਂ ਨਾਮੇ ਨੇ ਜਵਾਬ ਦੇ ਦਿੱਤਾ, ਕਹਿੰਦਾ ਕਹਿ ਤਲੋਚਨ ਮੀਤ, ਉਹ ਤਾਂ ਕਹਿੰਦਾ ਤੂੰ ਜਿਹੜਾ ਸੂਈ ਨਾਲ ਧਾਗਾ ਸਿਉਣਾ, ਤੇਰੀ ਸੁਰਤ ਇੱਧਰ ਜਾਂਦੀ ਹੈ। ਕਹਿੰਦਾ ਸੁਰਤ ਨਹੀਂ ਜਾਂਦੀ, ਤੈਨੂੰ ਭੁਲੇਖਾ, ਤੈਨੂੰ ਅਜੇ ਪਤਾ ਨਹੀਂ ਵੀ ਸੁਰਤ ਕਿਵੇਂ ਟਿਕਾਈ ਦੀ ਹੈ, ਕਿੱਥੇ ਟਿਕਾਈ ਦੀ ਹੈ। ਹੱਥ ਪੈਰ ਕਰ ਕੰਮ ਸਭ ਚਿੱਤ ਨਿਰੰਜਣ ਨਾਲ। ਜਵਾਬ ਦਿੱਤਾ ਉਹਨੂੰ।
ਬਟਕ ਬੀਜ ਮੈਂ ਰਵ ਰਹੋ ਜਾ ਕੋ ਤਿੰਨ ਲੋਕ ਵਿਸਤਾਰ।
ਬਟਕ ਬੀਜ ਮੈਂ ਰਬ ਰਹਿਓ, ਬਟਕ ਬਰੋਟਾ ਬੀਜ ਵਿੱਚ ਜਿਵੇਂ ਹੁੰਦਾ ਹੈ। ਕੀ ਬਰੋਟਾ ਬੀਜ ਹੋ ਸਕਦਾ? ਜੇ ਬਰੋਟਾ ਬੀਜ ਵਿੱਚ ਹੋ ਸਕਦਾ ਸੱਚ ਹੈ, ਤਾਂ ਉਹ ਸਾਡੇ 'ਚ ਹੈਗਾ, ਤਾਂ ਬੀਜ ਵਿੱਚ ਉਹ ਵੀ ਹੈ। ਬਟਕ ਵਿਰਾਟ ਰੂਪ ਹੈ। ਬਟਕ ਕਹਿੰਦੇ ਨੇ ਵੱਡੇ ਰੂਪ ਨੂੰ, ਵਿਰਾਟ ਰੂਪ ਨੂੰ। ਬੀਜ ਹੁੰਦਾ ਬਾਵਨ ਰੂਪ, ਇਹ ਬਾਵਨ ਰੂਪ ਹੈ। ਬੀਜ ਛੋਟੇ ਤੋਂ ਛੋਟਾ ਰੂਪ ਬਾਵਨ ਰੂਪ ਬੀਜ ਹੈ। ਉਹ ਬਾਵਨ ਉਹ ਨਹੀਂ ਉਹਨਾਂ ਦਾ ਅਵਤਾਰ, ਇਹ ਬਾਵਨ ਨੇ ਅਵਤਾਰ ਹੋਣਾ।
Minimum size.
Minimum size ਬੀਜ ਵਿੱਚ ਮਿਨੀਮਮ ਸਾਈਜ਼ ਹੁੰਦਾ ਬਰੋਟੇ ਦਾ। ਉਹਨਾਂ ਨੇ ਸਰੀਰ ਕਰਕੇ ਆਪਣੇ ਸਰੀਰ ਕਰਕੇ ਮੱਛਰ ਛੋਟਾ,
ਆਹ ਖਸਖਸ ਦੇ ਦਾਣੇ ਜਿੱਦਾਂ ਰੂਪ ਆ ਗਿਆ।
ਉਹ ਬੌਨੇ ਨਾਲ ਤਾਂ ਮੱਛਰ ਛੋਟਾ। ਫਿਰ ਖਸਖਸ ਦੇ ਦਾਣੇ ਨੂੰ ਆ ਗਿਆ ਛੋਟਾ, ਪਰ ਖਸਖਸ ਦਾ ਪੇੜ ਕਿੱਡਾ ਹੁੰਦਾ, ਬਰੋਟੇ ਦਾ ਪੇੜ ਕਿੱਡਾ ਹੁੰਦਾ? ਪੇੜ ਦਾ ਤਾਂ ਫਰਕ ਹੈ ਨਾ। ਸਾਈਜ਼ ਓਡਾ ਹੈ, ਪੇੜ ਤਾਂ ਬਹੁਤ ਵੱਡਾ ਨਾ। ਸਫੇਦੇ ਦਾ ਬੀਜ ਵੀ ਉਹ ਤੋਂ ਛੋਟਾ ਹੁੰਦਾ, ਪੇੜ ਬਹੁਤ ਵੱਡਾ ਹੁੰਦਾ।
ਬਟਕ ਵਿਰਾਟ ਰੂਪ।
ਵੱਡਾ ਰੂਪ, ਵੱਡੇ ਤੋਂ ਵੱਡਾ ਰੂਪ, ਪਟਕ ਬੀਜ ਜਿਵ ਰਬ ਰਹੋ। ਉਹ ਵਿਰਾਟ ਰੂਪ ਜਿਹੜਾ ਕਹਿੰਦੇ ਨੇ ਨਾ, ਵਿਰਾਟ ਰੂਪ, ਵਿਰਾਟ ਰੂਪ ਸਰਬ ਵਿਆਪੀ ਰੂਪ ਨੂੰ ਕਹਿੰਦੇ ਨੇ। ਸ਼ਬਦ ਰੂਪ ਇਹਦਾ ਵਿਰਾਟ ਰੂਪ ਹੈ। ਜਦੋਂ ਵਿਸਫੋਟ ਹੈ ਨਾ, ਗੋਲਾ ਗਿਆਨ ਚੱਲਿਆ, ਵਿਰਾਟ ਰੂਪ ਹੋ ਗਿਆ। ਗੋਲਾ ਗਿਆਨ ਚਲਾਇਆ ਗਿਆ ਨਾ, ਜਿੰਨਾ ਚਿਰ ਬੀਜ ਰੂਪ ਹੈ ਇਹ, ਓਨਾ ਚਿਰ ਗਿਆਨ ਨਹੀਂ ਕਰਾ ਸਕਦਾ।
ਬੀਜ ਰੂਪ ਜੀਵ
ਬੀਜੋ ਸੂਝੇ ਕੋ ਨਹੀਂ ਬਹਿ ਦੁਨੀਚਾ ਪਾਏ।
ਕੋ ਨਹੀਂ।
ਭਾਵੇਂ ਸਤ ਸੰਤੋਖ ਦੀ ਅਵਸਥਾ ਇਹਦੀ ਹੈ, ਪਰ ਇਹਨੂੰ ਤਿੰਨ ਲੋਕ ਦੀ ਸੋਝੀ ਨਹੀਂ। ਸੋਝੀ ਸਿਰਫ ਕਿੰਨੀ ਹੈ? ਸੋਝੀ ਸਿਰਫ ਐਨੀ ਹੈ ਵੀ ਮੇਰਾ ਇਹ ਚੀਜ਼ ਨੁਕਸਾਨ ਹੈ, ਇਹ ਚ ਲਾਭ ਹੈ। ਕੌਡੀਆਂ ਛੱਡ ਦਿੱਤੀਆਂ, ਕੌਡੀ ਬਦਲੇ ਜਿਹੜਾ ਜਨਮ ਸੀ ਉਹ ਛੱਡ ਦਿੱਤਾ। ਮਾਇਆ ਦਾ ਮੋਹ ਤਿਆਗਿਆ ਸਿਰਫ। ਅੱਜ ਉਧਰ ਮਿਲਿਆ ਨਹੀਂ, ਨਾਮ ਨਹੀਂ ਮਿਲਿਆ, ਗਿਆਨ ਮਿਲਿਆ। ਗਿਆਨ ਤਾਂ ਮਿਲ ਗਿਆ, ਮਾਇਆ ਤਾਂ ਛੱਡਤੀ, ਨਾਮ ਨਹੀਂ ਮਿਲਿਆ। ਮਾਇਆ ਚੋਂ ਮਰ ਤਾਂ ਗਿਆ, ਜਿਉਂਦਾ ਨਹੀਂ ਹੋਇਆ। ਜਿੰਨਾ ਚਿਰ ਜਿਉਂਦਾ ਨਹੀਂ ਨਾ ਹੁੰਦਾ, ਓਨਾ ਚਿਰ ਬੋਲਦਾ ਨਹੀਂ। ਜਦੋਂ ਇਹ ਜਿਉਂਦਾ ਹੋਇਆ ਨਾਮ ਇਹਨੂੰ ਸੁਣਿਆ, ਜਦ ਨਾਮ ਸੁਣੂਗਾ ਬਿਆਨ ਜਦ ਕਰੂਗਾ, ਉਹ ਜਿਹੜਾ ਬੋਲੂਗਾ ਉਹ ਸੱਚ ਹੋਊਗਾ, ਉਹ ਬਾਣੀ।
ਬੋਲਣ ਦਾ ਨਾਮ ਬਾਣੀ ਹੈ, ਜਾਂ ਬੋਲੂਗਾ ਔਰ ਬੁਲਾਇਆ ਬੋਲੂਗਾ, ਫਿਰ ਬੁਲਾਇਆ ਬੋਲੂਗਾ, ਸਿੱਧਾ ਨਹੀਂ ਬੋਲਦਾ। ਜੋ ਸੁਣੂਗਾ ਉਹ ਬੋਲੂਗਾ। ਜਬ ਦੇਖਾ ਤਬ, ਜੋ ਦੇਖੂਗਾ ਕੁਦਰਤ ਦੇ ਵਿੱਚ ਸਭ ਉਹਨੂੰ ਅੱਲਾ ਲਹੂ ਤਾਂ ਕਿਆ ਕਹੂੰ, ਕਹੂੰ ਤਾਂ ਕੋ ਉਪਕਾਰ। ਫਿਰ ਉਹਦੇ ਉਪਕਾਰ ਇਹ ਦੱਸੂਗਾ, ਬਾਕੀ ਦੱਸ ਹੋਰ ਕੁਝ ਨਹੀਂ ਸਕਦਾ। ਇਹਦੇ ਚ ਉਹਦਾ ਗੁਣ ਗਾਏ ਨੇ ਹੈ, ਫਿਰ ਵੀ ਦੱਸੂਗਾ ਕਿ ਉਪਕਾਰ ਇਹ ਦੱਸੂ, ਉਹਦੇ ਗੁਣੇ ਗਾਇਨ ਕਰੂ, ਹੋਰ ਕੀ ਕਰੂਗਾ?
ਗੁਣ
ਇਹ ਤੋਂ ਜ਼ਿਆਦਾ ਕੁਝ ਨਹੀਂ ਕਰ ਸਕਦਾ।